ਟੋਟਲ ਓਰੀਜਨਲ ਪੇਂਟ ਦੀ ਗੱਡੀ ਆ ਔਰ ਇੰਜਨ ਪੂਰਾ ਫਸਟ ਕਲਾਸ ਆ ਔਰ ਟਾਇਰ ਵਗੈਰਾ ਦੀ ਪੋਜੀਸ਼ਨ ਬਹੁਤ ਵਧੀਆ, ਪੱਚੀ ਪਲੱਸ ਐਵਰੇਜ ਗੱਡੀ ਇਹ ਕਰਦੀ ਆ। ਦੋਨੇ ਗੱਡੀਆਂ ਹੈਗੀਆਂ ਨੇ ਪੂਰੀਆਂ ਟੌਪ ਦੀਆਂ, ਦੋ ਅਲਟੋਆਂ, ਦੋਨੇ ਭੈਣਾਂ ਦਸ ਮਾਡਲ, ਦੋ ਹਜ਼ਾਰ ਦਸ ਮਾਡਲ ਦੇ ਵਿੱਚ, L X I model ਦੇ ਵਿੱਚ ਨੇ ਦੋਨੋਂ ਗੱਡੀਆਂ। ਤੇ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਕੰਡੀਸ਼ਨ ਬਹੁਤ ਵਧੀਆ ਦੋਨਾਂ ਦੀ, ਇੰਜਨ ਮਕੈਨੀਕਲ ਬਹੁਤ ਟੌਪ ਦੀਆਂ ਗੱਡੀਆਂ ਨੇ, ਅੱਸੀ ਪਰਸੈਂਟ ਟਾਇਰ ਨੇ, ਲੁੱਕ ਵਾਈਜ਼ ਹੈਗੀ ਆ ਪੂਰੀ ਸੋਹਣੀ ਕਾਰ, ਚਲਾਵਾ ਹੈਗਾ ਪੂਰਾ ਏ ਵਨ ਗੱਡੀ ਦਾ। ਸਿਰਫ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲਣ ਵਾਲੀ ਆ, ਬਹੁਤ ਜੈਨੂਅਨ ਬਜਟ ਦੇ ਵਿੱਚ ਆ। ਫਟਾਫਟ ਫੋਨ ਚੱਕੋ ਤੇ ਗੱਡੀ ਲੈ ਲਓ, ਬੁੱਕ ਕਰ ਲਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਪੋਹੀੜ ਤੋਂ। ਟੋਇਟਾ, ਮਰੂਤੀ, ਹੋਂਡਾ, ਮਹਿੰਦਰਾ, ਮਤਲਬ ਤਕਰੀਬਨ ਜਿਹੜੇ ਬ੍ਰਾਂਡ ਕੰਮ ਚੱਲ ਰਹੇ ਨੇ ਇਸ ਟਾਈਮ, ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਉਹਨਾਂ ਦਾ ਵਧੀਆ ਸਟਾਕ, ਪੂਰੀਆਂ ਸੋਹਣੀਆਂ ਗੱਡੀਆਂ ਨੇ। ਸੀਜ਼ਨ ਆਫ ਹੈ, ਰੇਟ ਵੀ ਬਹੁਤ ਸੋਹਣੇ ਅਸੀਂ ਤੁਹਾਨੂੰ ਦਵਾਂਗੇ, ਬਹੁਤ ਵਧੀਆ ਰੇਟਾਂ ਦੇ ਵਿੱਚ ਤੁਹਾਨੂੰ ਗੱਡੀਆਂ ਦਵਾਂਗੇ। ਤੇ ਸਾਨੂੰ ਪਹਿਲਾਂ ਸਾਡਾ ਐਡਰੈਸ ਨੋਟ ਕਰੋ, ਧੂਰੀ ਕਾਰ ਬਾਜ਼ਾਰ ਬ੍ਰਾਂਚ ਪੋਹੀੜ ਤੋਂ ਅਸੀਂ ਲੁਧਿਆਣਾ ਡਿਸਟ੍ਰਿਕਟ ਦੇ ਬਾਰਡਰ ਤੇ ਬੈਠੇ ਹਾਂ ਤੇ ਬਿਲਕੁਲ ਹਾਈਵੇ ਆ ਇਹ ਆਪਣਾ, ਲੁਧਿਆਣੇ ਤੋਂ ਆ ਰਿਹਾ, ਮਲੇਰਕੋਟਲੇ ਨੂੰ ਜਾ ਰਿਹਾ। ਇਹਦੇ ਉੱਪਰ ਆਪਣਾ ਜੇ ਲੁਧਿਆਣੇ ਤੋਂ ਆ ਰਹੇ ਹੋ ਤਾਂ ਸੱਜੇ ਪਾਸੇ, ਜੇ ਤੁਸੀਂ ਸੰਗਰੂਰ ਵਾਲੀ ਸਾਈਡ ਤੋਂ ਆ ਰਹੇ ਹੋ, ਮਲੇਰਕੋਟਲਾ ਧੂਰੀ ਵਾਲੀ ਸਾਈਡ ਤੋਂ ਆ ਰਹੇ ਹੋ ਤਾਂ ਲੈਫਟ ਸਾਈਡ ਤੇ ਸਾਡਾ ਇਹ ਜਿਹੜਾ ਛੋਟਾ ਜਿਹਾ ਮਤਲਬ ਸਾਡਾ ਦਫ਼ਤਰ ਹੈਗਾ ਤੇ ਇੱਥੇ ਆ ਕੇ ਤੁਸੀਂ ਗੱਡੀਆਂ ਦੇਖ ਸਕਦੇ ਹੋ। ਬਹੁਤ ਸੋਹਣਾ ਵਧੀਆ ਸਟਾਕ, ਘੱਟ ਰੇਟ ਤੋਂ ਲੈ ਕੇ ਉੱਚੇ ਰੇਟ ਤੱਕ ਸਾਰੀਆਂ ਗੱਡੀਆਂ ਤੁਹਾਨੂੰ ਦਿਖਾਵਾਂਗੇ। ਆਜੋ ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ। ਔਰ ਹਰ ਚੀਜ਼ ਫਾਈਨਾਂਸ ਫੈਸਿਲਿਟੀ ਗੱਡੀਆਂ ਦੇ ਉੱਪਰ ਹੈਗੀ ਆ, ਜਿਹੜੀਆਂ ਉੱਚੇ ਮਾਡਲ ਦੀਆਂ ਗੱਡੀਆਂ ਨੇ। ਨੀਵੇਂ ਮਾਡਲ ਦੀ ਗੱਡੀ ਦੇ ਉੱਪਰ, ਮਤਲਬ ਜਿਵੇਂ ਆਪਾਂ ਦਸ ਮਾਡਲ ਤੋਂ ਥੱਲੇ ਲਵਾਂਗੇ, ਉਹਦੇ ਉੱਪਰ ਫਾਈਨਾਂਸ ਫੈਸਿਲਿਟੀ ਨਹੀਂ ਹੈਗੀ। ਤੇ ਬਾਕੀ ਵੀਡੀਓ ਦੇਖਦੇ ਦੇਖਦੇ, ਕਿਉਂਕਿ ਵੀਡੀਓ ਬਹੁਤ ਵਧੀਆ ਹੋਣ ਵਾਲੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਡਾ ਜਿਹੜਾ ਪੇਜ ਆ, ਸਾਡਾ ਜਿਹੜਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਤੇ ਪਹਿਲੀ ਗੱਡੀ ਤੋਂ ਅਸੀਂ ਸ਼ੁਰੂ ਕਰਦੇ ਹਾਂ। ਦੇਖੋ ਪਹਿਲੀ ਗੱਡੀ ਆ ਗਈ ਜੀ, ਇਹ Z D I model ਦੇ ਵਿੱਚ ਸਵਿਫਟ, Z D I ਮਤਲਬ ਟੌਪ ਮਾਡਲ ਦੇ ਵਿੱਚ ਸਵਿਫਟ ਹੈ ਇਹ। ਤੇ ਸਰਟੀਫਾਈਡ ਰਿਪੋਰਟ ਦੀ ਅਸੀਂ ਗੱਲ ਆਮ ਕਰਦੇ ਰਹਿੰਦੇ ਹਾਂ। ਇਹਦੀ ਗੱਡੀ ਦੇ ਮਤਲਬ ਤਿੰਨ ਤੋਂ ਚਾਰ ਪੀਸ ਪੇਂਟ ਨੇ ਤੇ ਐਕਸੀਡੈਂਟ ਲੱਗੀ ਵੱਜੀ ਕੋਈ ਨਹੀਂ ਹੈਗੀ, ਟਾਇਰ ਬਿਲਕੁਲ ਸਹੀ ਨੇ, ਇਹ ਚਲਾਵਾ ਬਿਲਕੁਲ ਮਸਤ ਆ ਗੱਡੀ ਦਾ। ਦੋ ਹਜ਼ਾਰ ਪੰਦਰਾਂ ਮਾਡਲ ਹੈ, Z D I ਆ। ਗੱਡੀ ਦਾ ਰੇਟ, ਇਹਨੂੰ ਨੰਬਰ ਪੰਜਾਬ ਲੱਗ ਚੁੱਕਿਆ, ਲੁਧਿਆਣੇ ਦਾ ਨੰਬਰ ਲੱਗ ਚੁੱਕਿਆ ਗੱਡੀ ਨੂੰ ਤੇ ਹਲੇ ਪਲੇਟਾਂ ਦੀ ਵਾਰੀ ਨਹੀਂ ਆਈ, ਇਸ ਕਰਕੇ ਖੜੀ ਆ। ਸੈਕੰਡ ਓਨਰ ਹੋ ਜਾਣੀ ਆ ਇਹ, ਫਸਟ ਓਨਰ ਸੀਗੀ, ਸੈਕੰਡ ਓਨਰ ਅਸੀਂ ਆਪਦੇ ਨਾਮ ਤੇ ਕਰਵਾ ਕੇ ਗੱਡੀ ਨੂੰ ਸੇਲ ਕਰ ਰਹੇ ਹਾਂ। ਤੇ ਸੀਟ ਕਵਰ ਵਗੈਰਾ, ਇੰਟੀਰੀਅਰ ਤੁਸੀਂ ਦੇਖ ਰਹੇ ਹੋ, air bag, auto climate A C, leather ਦੇ ਸੀਟ ਕਵਰ, ਸਟੀਅਰਿੰਗ ਕੰਟਰੋਲ, ਸਭ ਕੁਝ ਤੁਹਾਨੂੰ ਇਹ ਗੱਡੀ ਦੇ ਵਿੱਚ ਮਿਲੂਗਾ, ਕਿਉਂਕਿ ਇਹ ਜ਼ੈਡ ਆਈ ਮਾਡਲ ਹੈ। ਗੱਡੀ ਦਾ ਜਿਹੜਾ ਰੇਟ ਹੈ, ਰੇਟ ਬਹੁਤ ਹੀ ਵਧੀਆ ਰੇਟ ਦੇ ਵਿੱਚ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਇਹ ਗੱਡੀ ਦਾ ਰੇਟ ਹੈ। ਰੇਟ ਬਿਲਕੁਲ ਫਿਕਸ ਰਹੂਗਾ। ਤੇ ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣੀ ਇਟੀਓਸ। ਇਟੀਓਸ ਹੈਗੀ ਹੈ ਤੇ ਦੋ ਹਜ਼ਾਰ ਸਤਾਰਾਂ ਮਾਡਲ, ਆਲ ਓਰੀਜਨਲ ਪੇਂਟ ਦੇ ਵਿੱਚ ਹੈ ਤੇ ਟਾਇਰ ਅੱਸੀ ਪਰਸੈਂਟ ਨੇ, ਇੱਕ ਲੱਖ ਤੇ ਪੰਦਰਾਂ ਸੋਲਾਂ ਹਜ਼ਾਰ ਕਿਲੋਮੀਟਰ ਗੱਡੀ ਇਹ ਚੱਲੀ ਹੋਈ ਆ।
ਤੇ total certified report, total original paint ਦੀ ਗੱਡੀ ਆ ਔਰ ਇੰਜਨ ਪੂਰਾ ਫਸਟ ਕਲਾਸ ਆ ਔਰ ਟਾਇਰ ਵਗੈਰਾ ਦੀ ਪੋਜੀਸ਼ਨ ਬਹੁਤ ਵਧੀਆ। ਪੱਚੀ ਪਲੱਸ ਐਵਰੇਜ ਗੱਡੀ ਇਹ ਕਰਦੀ ਆ। ਤੇ ਗੱਡੀ ਦਾ ਜਿਹੜਾ ਰੇਟ ਹੈ, ਰੇਟ ਬਹੁਤ ਵਧੀਆ ਰੇਟ ਦੀ ਗੱਡੀ ਆ, ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਿਆ, ਪੰਜ ਲੱਖ ਪਝੱਤਰ ਹਜ਼ਾਰ, ਸਤਾਰਾਂ ਮਾਡਲ। ਫਾਈਨਾਂਸ ਫੈਸਿਲਿਟੀ ਇਹਦੇ ਵੀ ਹੈਗੀ ਆ। ਤਕਰੀਬਨ ਸਾਢੇ ਚਾਰ ਪੌਣੇ ਪੰਜ ਦਾ ਇਹ ਗੱਡੀ ਦੇ ਉੱਪਰ ਲੋਨ ਹੁੰਦਾ ਹੈਗਾ ਜੀ। ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਹਾਂ ਜੀ ਹੋਂਡਾ ਸਿਟੀ। ਘੱਟ ਬਜਟ ਦੀ ਗੱਡੀ ਦੇਖ ਰਹੇ ਹੋ ਤਾਂ ਬਹੁਤ ਵਧੀਆ ਗੱਡੀ ਆ ਸਾਡੇ ਕੋਲ ਇਸ ਟਾਈਮ ਆਈ ਹੋਈ। ਇਹ ਆਟੋਮੈਟਿਕ ਗੱਡੀ ਆ, ਪੰਜਾਬ ਨੰਬਰ ਹੈ। ਗੱਡੀ ਦਾ ਬਜਟ ਹੈ ਸਿਰਫ ਡੇਢ ਲੱਖ ਰੁਪਏ ਦਾ, ਦੋ ਹਜ਼ਾਰ ਅੱਠ ਮਾਡਲ ਗੱਡੀ ਤੁਸੀਂ ਦੇਖ ਰਹੇ ਹੋ। ਗੱਡੀ ਦੇ ਲੁੱਕ ਵਾਈਜ਼, ਗੱਡੀ ਦੀ ਚਲਾਵੇ ਵਾਈਜ਼ ਸਾਰੇ ਪਾਸੇ ਓਕੇ ਆ। ਆਟੋ ਟਰਾਂਸਮਿਸ਼ਨ ਹੈ, ਮਤਲਬ ਵਿਦਆਊਟ ਕਲੱਚ ਵਿਦਆਊਟ ਕਲੱਚ ਜੇ ਤੁਸੀਂ ਗੱਡੀ ਦੀ ਤੁਹਾਡੇ ਕੋਲ ਰਿਕੁਆਇਰਮੈਂਟ ਹੈਗੀ ਆ ਤਾਂ ਇਹ ਗੱਡੀ ਤੁਹਾਡੇ ਵਾਸਤੇ ਬੈਸਟ ਹੋ ਸਕਦੀ ਆ, ਕਿਉਂਕਿ ਸਡਾਨ ਗੱਡੀਆਂ ਬਹੁਤ ਘੱਟ ਔਰ ਇਹ ਬਜਟ ਦੀ ਗੱਡੀ ਤੁਹਾਨੂੰ ਨਹੀਂ ਮਿਲ ਸਕਦੀ, ਇਹ ਗੱਲ ਦਾ ਦਾਅਵਾ ਸਾਡਾ। ਤੇ ਇਹ ਗੱਡੀ ਤੁਸੀਂ ਦੇਖ ਰਹੇ ਹੋ, ਬਹੁਤ ਟੌਪ ਦੀ ਗੱਡੀ ਆ। ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਅਗਲੀ ਗੱਡੀ ਦੇਖੋ, ਪਹਿਲਾਂ ਤੁਸੀਂ ਇਹਦੀ ਲੈਫਟ ਸਾਈਡ ਦੇਖ ਲਓ। ਲੈਫਟ ਸਾਈਡ ਤੁਸੀਂ ਦੇਖ ਲਿਆ, ਨੰਬਰ ਪੰਜਾਬ ਹੀ ਆ, ਤੁਸੀਂ ਤੁਹਾਨੂੰ ਸਾਰਾ ਕੁਝ ਦੇਖ ਹੀ ਚੁੱਕੇ ਹੋ। ਅਗਲੀ ਗੱਡੀ ਆ ਗਈ ਜੀ X U V ਪੰਜ ਸੌ W six model ਦੇ ਵਿੱਚ ਹੈ ਤੇ ਸਰਟੀਫਾਈਡ ਰਿਪੋਰਟ ਇਹ ਆ ਵੀ ਦੋ ਪੀਸ ਪੇਂਟ ਨੇ। ਚਲਾਵਾ ਬਹੁਤ ਮਸਤ ਆ ਗੱਡੀ ਦਾ, ਇੱਕ ਲੱਖ ਬਾਈ ਤੇਈ ਹਜ਼ਾਰ ਕਿਲੋਮੀਟਰ ਚੱਲ ਚੁੱਕੀ ਆ, ਓਰੀਜਨਲ W six model ਦੇ ਵਿੱਚ ਹੈ। ਟਾਇਰ ਬ੍ਰਿਜਸਟੋਨ ਦੇ ਨੇ ਤੇ ਚਲਾਵਾ ਹੈਗਾ ਗੱਡੀ ਦਾ ਪੂਰਾ ਮਸਤ, ਮਤਲਬ ਕਿਸੇ ਪਾਸੇ ਕੋਈ ਕਮੀ ਨਹੀਂ ਹੈਗੀ ਇਹ ਗੱਡੀ ਦੇ ਵਿੱਚ। ਤੇ ਤੁਸੀਂ ਚਲਾ ਕੇ ਤਾਂ ਗੱਡੀ ਨੂੰ ਪੂਰੇ ਨਿਹਾਲ ਹੋ ਜਾਓਗੇ, ਬਹੁਤ ਸੋਹਣਾ ਚਲਾਵਾ ਗੱਡੀ ਦਾ। ਤੇ ਅਸੀਂ ਹੁਣੀ ਇਹਦੇ ਤੇ ਹਜੂਰ ਸਾਹਿਬ ਵੀ ਸਾਡੇ ਮਤਲਬ ਗੁਰਪ੍ਰੀਤ ਹੋਣੀ, ਉਹਨਾਂ ਦੀ ਫੈਮਿਲੀ ਜਾ ਕੇ ਆਈ ਆ। ਬਹੁਤ ਟੌਪ ਦੀ ਗੱਡੀ ਆ ਤੇ ਗੱਡੀ ਦਾ ਜਿਹੜਾ ਰੇਟ ਹੈ ਜੀ ਬਹੁਤ ਵਧੀਆ ਹੈਗਾ। ਪੰਜ ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਰਹੇ ਆ, ਦੋ ਹਜ਼ਾਰ ਪੰਦਰਾਂ ਮਾਡਲ, ਤਕਰੀਬਨ ਸਾਢੇ ਚਾਰ ਲੱਖ ਰੁਪਏ ਦਾ ਇਹ ਗੱਡੀ ਦੇ ਉੱਪਰ ਲੋਨ ਵੀ ਹੋ ਸਕਦਾ। ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਗੱਡੀ ਹੈ ਜੀ। ਲਓ ਜੀ, ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਮਤਲਬ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਗੱਡੀ ਦੇਖੋ ਤੁਸੀਂ, ਗੱਡੀ ਆ ਬਹੁਤ ਟੌਪ, ਇਟੀਓਸ ਦੋ ਹਜ਼ਾਰ ਤੇਰਾਂ ਮਾਡਲ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ ਤੇ ਬੰਪਰ ਵਗੈਰਾ ਇਹਦਾ ਚੇਂਜ ਕਰਿਆ ਹੈ, ਸਾਈਡਾਂ ਲਗਭਗ ਪੇਂਟ ਨੇ ਤੇ ਛੱਤ ਓਰੀਜਨਲ ਹੈ। ਸੋਹਣੀ ਵੀਡੀ ਮਾਡਲ ਦੇ ਵਿੱਚ, ਮਤਲਬ ਅਲਾਏ ਵਗੈਰਾ ਸਾਰਾ ਕੁਝ ਪਿਆ ਹੈ ਗੱਡੀ ਨੂੰ। ਤੇ ਤੁਸੀਂ ਦੇਖ ਰਹੇ ਹੋ ਤੇ ਤੁਹਾਨੂੰ ਲੈਫਟ ਸਾਈਡ ਤੋਂ ਵੀ ਦਿਖਾਉਂਦੇ ਆ, ਵਿੱਚੋਂ ਇੰਟੀਰੀਅਰ ਦਿਖਾਵਾਂਗੇ ਤੁਹਾਨੂੰ। ਬੜਾ ਸੋਹਣਾ ਇੰਟੀਰੀਅਰ ਆ ਗੱਡੀ ਦਾ, ਬਹੁਤ ਸੋਹਣਾ ਇੰਟੀਰੀਅਰ, ਕਿਉਂਕਿ ਜੀ ਵੀਡੀ ਮਾਡਲ ਦੇ ਵਿੱਚ ਗੱਡੀ ਆ ਇਹ। ਵੀਡੀ ਵੀਡੀ ਮਾਡਲ ਦਾ ਇੰਟੀਰੀਅਰ ਹੀ ਅਲੱਗ ਹੁੰਦਾ। ਤੇ ਤੁਸੀਂ ਦੇਖੋ ਵਿੱਚੋਂ ਟੋਇਟਾ ਦਾ ਸੀਡੀ ਪਲੇਅਰ ਵਿੱਚ ਲੱਗਿਆ ਹੈ ਤੇ ਕੈਮਲ ਕਲਰ ਦਾ ਇੰਟੀਰੀਅਰ ਹੈ ਤੇ ਵੁਡਨ ਟੱਚ ਇਹਦੇ ਵਿੱਚ ਨਾਲ ਆਂਦਾਗਾ ਤੇ ਕ੍ਰੋਮ ਵੀ ਹਲਕਾ ਹਲਕਾ ਜਿਹਾ ਦਿਖਾਈ ਦੇ ਰਿਹਾ ਹੈਗਾ ਤੇ ਲੈਦਰ ਦੇ ਸੀਟ ਕਵਰ ਨੇ, ਜੈਕ ਵਾਲੀ ਸੀਟ ਆ। ਹੋਰ ਕੀ ਮੰਗਦੇ ਹੋ? ਇੰਜਨ ਹੈਗਾ ਬਿਲਕੁਲ ਓਕੇ ਗੱਡੀ ਦਾ। ਗੱਡੀ ਦਾ ਬਜਟ ਬਜਟ ਸੁਣ ਕੇ ਹੈਰਾਨ ਰਹਿ ਜਾਓਗੇ, ਚਾਰ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ, ਸਿਰਫ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲਣ ਵਾਲੀ ਆ। ਬਹੁਤ ਜੈਨੂਨ ਬਜਟ ਦੇ ਵਿੱਚ ਆ। ਫਟਾਫਟ ਫੋਨ ਚੱਕੋ ਤੇ ਗੱਡੀ ਲੈ ਲਓ, ਬੁੱਕ ਕਰ ਲਓ, ਵਧੀਆ ਕਾਰ ਹੈ।
ਤੇ ਦੋ ਹਜ਼ਾਰ ਚੌਦਾਂ ਮਾਡਲ ਤੁਹਾਡੇ ਵਾਸਤੇ ਲੈ ਕੇ ਆਈ ਟਵੰਟੀ ਸਪੋਰਟਸ ਮਾਡਲ ਦੇ ਵਿੱਚ ਹੈ। ਅਲਾਏ ਵਗੈਰਾ ਬਹੁਤ ਸੋਹਣੇ ਪਏ ਹੋਏ ਨੇ। ਫਸਟ ਓਨਰ ਗੱਡੀ ਹੈ ਤੇ ਲੁੱਕ ਵਾਈਜ਼ ਦਾ ਕੋਈ ਮਤਲਬ ਮੁਕਾਬਲਾ ਹੀ ਨਹੀਂ। E T i twenty E light model ਦੇ ਵਿੱਚ ਹੈ, ਨਵੀਂ ਸ਼ੇਪ ਦੇ ਵਿੱਚ ਆ ਗਈ ਸੀ ਚੌਦਾਂ ਦੇ ਵਿੱਚ ਲਾਸਟ ਦੇ। ਸਪੋਰਟਸ ਮਾਡਲ ਹੈ, ਪਿੱਛੇ ਡੀਫੋਗਰ ਵਗੈਰਾ ਆ ਗਿਆ ਤੇ ਆਪਣੇ ਟਾਇਰਾਂ ਦਾ ਥੋੜਾ ਜਿਹਾ ਕੰਮ ਤੁਹਾਨੂੰ ਇਹ ਗੱਡੀ 'ਚ ਕਰਾਉਣਾ ਪੈ ਸਕਦਾ, ਬਾਕੀ ਗੱਡੀ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਤਿੰਨ ਤੋਂ ਚਾਰ ਪੀਸ ਇਹ ਗੱਡੀ ਦੇ ਪੇਂਟ ਹੈਗੇ ਨੇ। ਫਰੰਟ ਬਿਲਕੁਲ ਸਾਫ਼ ਹੈ। ਇੰਟੀਰੀਅਰ ਤੁਸੀਂ ਦੇਖ ਰਹੇ ਹੋਗੇ, ਸਟੀਅਰਿੰਗ ਕੰਟਰੋਲ ਕੰਪਨੀ ਦਾ ਸੀਡੀ ਪਲੇਅਰ ਤੇ ਸਿੰਗਲ ਏਅਰ ਬੈਗ ਵਾਲੀ ਗੱਡੀ ਆ ਇਹ, ਤੇ ਜੈਕ ਵਾਲੀ ਸੀਟ, ਆਟੋ ਮਿਰਰ ਸੈਟਿੰਗ, ਸਾਰਾ ਕੁਝ ਇਹ ਗੱਡੀ ਦੇ ਵਿੱਚ ਤੁਹਾਨੂੰ ਮਿਲੂਗਾ। ਗੱਡੀ ਦਾ ਚਲਾਵਾ ਇੱਕ ਨੰਬਰ, ਗੱਡੀ ਦੀ ਕੰਡੀਸ਼ਨ ਬਿਲਕੁਲ ਇੱਕ ਨੰਬਰ, ਸਰਟੀਫਾਈਡ ਗੱਡੀ ਆ, ਬਹੁਤ ਟੌਪ ਦੀ ਗੱਡੀ ਆ। ਗੱਡੀ ਦਾ ਰੇਟ ਆ ਜੀ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ, ਓਨਲੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ। ਫਸਟ ਓਨਰ ਗੱਡੀ ਆ ਜੀ, ਲੁਧਿਆਣਾ ਨੰਬਰ ਹੈ, ਲੈ ਜਾਓ Dhuri Car Bazar ਪੋਹੀੜ ਤੋਂ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਜੀ ਸਵਿਫਟ V D I, ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਗੱਡੀ V D I ਦਾ, ਤੀਸਰੇ ਨਾਮ ਤੇ ਹੋ ਗਈ ਜੀ ਘਰ ਦੇ ਵਿੱਚ। ਪਹਿਲਾਂ ਬੇਟਾ ਗਿਆ, ਫਾਦਰ ਨੇ ਆਪਣੇ ਨਾਮ ਤੇ ਕਰਵਾਈ ਤੇ ਤੀਸਰੇ ਨਾਮ ਤੇ ਹੋ ਚੁੱਕੀ ਆ। ਉਸ ਤੋਂ ਪਹਿਲਾਂ ਮਤਲਬ ਸੈਕੰਡ ਓਨਰ ਹੈਗੀ ਸੀ। ਤੇ ਲੈਫਟ ਸਾਈਡ ਓਰੀਜਨਲ ਹੈ, ਡਿੱਗੀ ਪੇਂਟ ਹੈ ਤੇ ਰਾਈਟ ਸਾਈਡ ਤੇ ਵੀ ਥੋੜੀ ਬਹੁਤ ਟੱਚਿੰਗ ਹੈਗੀ ਆ, ਪਰ ਇੰਜਨ ਵਗੈਰਾ ਦੀ ਗੱਡੀ ਬਿਲਕੁਲ ਓਕੇ ਆ। ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਤੇ ਜਿਹੜਾ ਗੱਡੀ ਦਾ ਬਜਟ ਹੈ, ਬਜਟ ਵੀ ਬਹੁਤ ਜੈਨੂਨ ਬਜਟ ਦੀ ਗੱਡੀ ਆ। ਬਾਰਾਂ ਮਾਡਲ ਗੱਡੀ ਤੁਹਾਨੂੰ ਦਵਾਂਗੇ ਜੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ। ਇੰਟੀਰੀਅਰ ਤੁਸੀਂ ਦੇਖ ਲਓ, ਇੰਟੀਰੀਅਰ ਵੀ ਪੂਰਾ ਫਾਈਨ ਆ ਗੱਡੀ ਦਾ ਤੇ ਲੈਦਰ ਦੇ ਸੀਟ ਕਵਰ ਵਗੈਰਾ ਹੈਗੇ ਨੇ ਤੇ ਐਂਡਰਾਇਡ ਸਿਸਟਮ ਵਿੱਚ ਲੱਗਿਆ ਹੈ ਗੱਡੀ ਦੇ। ਤੇ ਅਗਲੀ ਗੱਡੀ, ਮਤਲਬ ਬਜਟ ਤੁਸੀਂ ਸੁਣ ਸੁਣ ਕੇ ਹੈਰਾਨ ਰਹਿ ਜਾਓਗੇ, ਬਜਟ ਇੰਨੇ ਸੋਹਣੇ ਬਜਟ ਦੀਆਂ ਗੱਡੀਆਂ ਸਾਡੇ ਕੋਲ ਇਸ ਟਾਈਮ ਆਈਆਂ ਹੋਈਆਂ ਨੇ। ਤੇ ਹੈਗਾ ਦੋ ਹਜ਼ਾਰ ਦਸ ਮਾਡਲ ਗੱਡੀ ਆਈ ਟਵੰਟੀ, ਸੱਤ ਸੌ ਛਿਆਸੀ ਨੰਬਰ ਪੈਂਦਾ ਜੀ ਪਿੱਛੇ ਗੱਡੀ ਦੇ। ਗੱਡੀ ਦੇਖੋ ਤੁਸੀਂ, ਗੱਡੀ ਬਹੁਤ ਸੋਹਣੀ, ਅਲਾਏ ਨਵੇਂ, ਅਲਾਏ ਨਵੇਂ ਟਾਇਰ, ਜੇਕੇ ਦੇ ਟਾਇਰ ਨੇ, ਨਵੇਂ ਟਾਇਰ ਨੇ, ਨਵੇਂ ਲਾਏ ਨੇ। ਆਸਤਾ ਮਾਡਲ ਉਹਦੇ ਵਿੱਚ ਆ ਗੱਡੀ ਇਹ, ਟੌਪ ਮਾਡਲ ਗੱਡੀ, ਦੋ ਹਜ਼ਾਰ ਦਸ ਮਾਡਲ, ਟੌਪ ਮਾਡਲ ਗੱਡੀ, ਬਹੁਤ ਸੋਹਣੀ ਗੱਡੀ ਆ। ਮਤਲਬ ਬਾਹਰੋਂ ਦਾ ਲੁੱਕ ਹੈ ਹੀ ਹੈ ਤੇ ਇੰਟੀਰੀਅਰ ਤੁਹਾਨੂੰ ਦਿਖਾਉਂਦੇ ਆ। ਇੰਟੀਰੀਅਰ ਲੈਦਰ ਦੇ ਬਰਾਊਨ ਕਲਰ ਦੇ ਸੀਟ ਕਵਰ ਤੇ ਇੰਟੀਰੀਅਰ ਦੇਖੋ ਤੁਸੀਂ, ਵਿੱਚੋਂ ਟੱਚ ਸਕਰੀਨ ਵਗੈਰਾ ਲੱਗਿਆ ਹੋਇਆ, ਸਟੀਅਰਿੰਗ ਕੰਟਰੋਲ ਵਗੈਰਾ ਸਾਰਾ ਕੁਝ ਹੈਗਾ ਗੱਡੀ ਦੇ ਵਿੱਚ। ਤੇ ਗੱਡੀ ਹੈ ਬਹੁਤ ਸੋਹਣੇ ਬਜਟ ਦੀ, ਗੱਡੀ ਦਾ ਬਜਟ ਹੈ ਜੀ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਤੇ ਅਗਲੀ ਗੱਡੀ ਤੁਹਾਡੇ ਵਾਸਤੇ ਆ ਗਈ ਜੀ ਆਈ ਦਸ, ਸੈਕੰਡ ਓਨਰ ਗੱਡੀ, ਬਹੁਤ ਵਧੀਆ ਗੱਡੀ ਹੈ ਤੇ ਈਰਾ ਮਾਡਲ ਦੇ ਵਿੱਚ ਆ, ਦੋ ਪਾਵਰ ਵਿੰਡੋ ਤੇ ਪਾਵਰ ਸਟੀਅਰਿੰਗ, ਇਹ ਵਾਲਾ ਮਾਡਲ ਹੈ। ਤੇ ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਓ, ਗੱਡੀ ਲੁੱਕ ਵਾਈਜ਼ ਪੂਰੀ ਇੱਕ ਨੰਬਰ ਹੈ। ਅੱਸੀ ਪਰਸੈਂਟ ਟਾਇਰ ਹੈਗੇ ਨੇ, ਬੋਨਟ ਵਗੈਰਾ ਓਰੀਜਨਲ ਹੈ ਤੇ ਬਾਕੀ ਸਾਈਡਾਂ ਸੂਟਾਂ ਪੇਂਟ ਹੈਗੀ ਆ, ਇਹ ਮੰਨ ਕੇ ਆਇਓ। ਗੱਡੀ ਦਾ ਬਜਟ ਹੈ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਔਰ ਪਾਸ ਹੋਈ ਹੋਈ ਹੈ ਜੀ, ਇਹ ਪਾਸ ਹੋ ਕੇ ਤੁਹਾਨੂੰ ਮਿਲਣੀ ਆ। ਦੋ ਹਜ਼ਾਰ ਸੱਤ ਮਾਡਲ ਆਈ ਦਸ ਪਾਸ ਹੋ ਕੇ ਤੁਹਾਨੂੰ ਮਿਲੂਗੀ। ਅਗਲੀ ਗੱਡੀ ਵੱਲ ਲੈ ਕੇ ਚੱਲਦੇ ਹਾਂ ਤੁਹਾਨੂੰ, K ਦਸ Alto, ਦੋ ਹਜ਼ਾਰ ਗਿਆਰਾਂ ਮਾਡਲ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ ਜੀ, ਅੱਸੀ ਪਰਸੈਂਟ ਟਾਇਰ ਨੇ, ਲੁੱਕ ਵਾਈਜ਼ ਹੈਗੀ ਆ ਪੂਰੀ ਸੋਹਣੀ ਕਾਰ, ਚਲਾਵਾ ਹੈਗਾ ਪੂਰਾ ਏ ਵਨ ਗੱਡੀ ਦਾ ਤੇ ਨੰਬਰ ਪੰਜਾਬ, ਸੈਕਿੰਡ ਓਨਰ ਹੈ। ਬੈਕ ਤੋਂ ਤੁਸੀਂ ਦੇਖ ਰਹੇ ਹੋ, ਫਰੰਟ ਬੈਕ ਤੁਹਾਨੂੰ ਦਿਖਾ ਚੁੱਕੇ ਆ, ਰਾਈਟ ਸਾਈਡ ਤੁਹਾਨੂੰ ਦਿਖਾਉਂਦੇ ਆ। ਰਾਈਟ ਸਾਈਡ ਵੀ ਬਹੁਤ ਸੋਹਣੀ ਹੈ ਗੱਡੀ ਦੀ ਤੇ ਤੁਹਾਨੂੰ ਇੰਟੀਰੀਅਰ ਵੀ ਦਿਖਾਉਂਦੇ ਆ। ਰਾਈਟ ਸਾਈਡ ਤੇ ਇੱਕ ਵਾਰੀ ਨਿਗਾਹ ਮਾਰ ਲੈਂਦੇ ਆ। ਰਾਈਟ ਸਾਈਡ ਬਹੁਤ ਸੋਹਣੀ ਆ ਤੇ ਅੰਦਰੋਂ ਦੇਖੋ ਤੁਸੀਂ, ਅੰਦਰੋਂ ਇੱਕ ਵਾਰੀ ਝਾਤੀ ਮਾਰੋ। ਲੈਦਰ ਦੇ ਸੀਟ ਕਵਰ ਬਹੁਤ ਟੌਪ ਦੇ ਨਵੇਂ, ਗਲਾਸ ਮੈਟ ਵਿਛੇ ਹੋਏ ਨੇ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ ਤੇ V X I ਹੈ ਜੀ ਇਹ, V X I ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲਣ ਵਾਲੀ ਹੈ ਜੀ। ਅਗਲੀ ਗੱਡੀ ਵੱਲ ਲੈ ਕੇ ਚੱਲਦੇ ਹਾਂ ਤੁਹਾਨੂੰ। ਅਗਲੀ ਗੱਡੀ ਆ ਗਈ ਜੀ ਅਲਟੋ ਦੋ ਹਜ਼ਾਰ ਦਸ ਮਾਡਲ। ਦੋਨੋਂ ਅਲਟੋ ਹੈਗੀਆਂ ਨੇ ਜੀ ਦੋ ਹਜ਼ਾਰ ਦਸ ਮਾਡਲ, ਦੋਨੋਂ ਹੈਗੀਆਂ ਨੇ ਪੰਜਾਬ ਨੰਬਰ ਤੇ ਇੱਕ ਹੈਗੀ ਆ ਸੈਕਿੰਡ ਓਨਰ, ਇੱਕ ਦੂਜੀ ਵੀ ਮੇਰੇ ਖਿਆਲ ਸੈਕਿੰਡ ਓਨਰ ਹੀ ਆ। ਤੇ ਵਧੀਆ ਗੱਡੀਆਂ ਨੇ, ਲਗਭਗ ਡੇਢ ਲੱਖ ਰੁਪਏ ਦੇ ਬਜਟ 'ਚ ਨੇ ਦੋਨਾਂ ਗੱਡੀਆਂ ਦੇ। ਆਪਣਾ ਮਨਵੀਰ, ਨਿਗਾਹ ਮਰਵਾ ਦਿਓ। ਦੋਨੇ ਗੱਡੀਆਂ ਹੈਗੀਆਂ ਨੇ ਪੂਰੀਆਂ ਟੌਪ ਦੀਆਂ, ਦੋ ਅਲਟੋਆਂ, ਦੋਨੇ ਭੈਣਾਂ, ਦਸ ਮਾਡਲ, ਦੋ ਹਜ਼ਾਰ ਦਸ ਮਾਡਲ ਦੇ ਵਿੱਚ, L X I model ਦੇ ਵਿੱਚ ਨੇ ਦੋਨੋਂ ਗੱਡੀਆਂ। ਤੇ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਕੰਡੀਸ਼ਨ ਬਹੁਤ ਵਧੀਆ ਦੋਨਾਂ ਦੀ, ਇੰਜਨ ਮਕੈਨੀਕਲ ਬਹੁਤ ਟੌਪ ਦੀਆਂ ਗੱਡੀਆਂ ਨੇ। ਡੇਢ ਲੱਖ ਰੁਪਏ ਦੇ ਬਜਟ 'ਚ, ਡੇਢ ਲੱਖ ਰੁਪਏ ਦੇ ਬਜਟ। ਦੇਖੋ ਦੋਨੇ ਗੱਡੀਆਂ ਦਾ ਤੁਹਾਨੂੰ ਲਗਾ ਇੱਕੋ ਹੀ ਕੈਮਰੇ, ਇੱਕੋ ਹੀ ਅੱਖ ਨਾਲ ਅਸੀਂ ਮਤਲਬ ਤੁਹਾਨੂੰ ਦੋਨੇ ਗੱਡੀਆਂ ਦੇ ਨਿਗਾਹ ਮਰਵਾ ਰਹੇ ਹਾਂ ਤੇ ਬਹੁਤ ਸੋਹਣੀਆਂ ਗੱਡੀਆਂ ਨੇ। ਤੀਜੀ ਅਲਟੋ ਵੀ ਤੀਜੀ ਅਲਟੋ ਵੀ ਦਿਖਾਵਾਂਗੇ ਹੁਣ ਤੁਹਾਨੂੰ ਤੇ ਤੀਜੀ ਅਲਟੋ ਵੱਲ ਤੁਹਾਨੂੰ ਲੈ ਕੇ ਚੱਲਦਾ ਹਾਂ। ਪਹਿਲਾਂ ਤੁਸੀਂ ਦੇਖ ਲਓ ਇਹਨੂੰ, ਦੋ ਹਜ਼ਾਰ ਦਸ ਮਾਡਲ, ਪੰਜਾਬ ਨੂੰ, ਇਹਦਾ ਲੁਧਿਆਣਾ ਨੰਬਰ ਆ, ਉਹਦਾ ਧੂਰੀ ਦਾ ਨੰਬਰ ਆ, ਲੋਕਲ ਨੰਬਰ ਦੀ ਗੱਡੀ ਆ। ਤੇ ਅਗਲੀ ਗੱਡੀ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਦੋ ਹਜ਼ਾਰ ਉੱਨੀ ਮਾਡਲ ਗੱਡੀ ਆ, V X I ਹੈ ਤੇ ਗ੍ਰੇ ਕਲਰ ਹੈ, ਬਹੁਤ ਪਿਆਰੀ ਗੱਡੀ ਆ, ਬਹੁਤ ਸੋਹਣੀ ਗੱਡੀ ਆ। V X I, air bag, A B S brake ਇਹ ਗੱਡੀ ਦੇ ਵਿੱਚ ਤੁਹਾਨੂੰ ਮਿਲਣਗੇ ਕਿਉਂਕਿ ਉੱਚਾ ਮਾਡਲ ਗੱਡੀ ਆ, ਇਹਦੇ ਸਾਰਾ ਕੁਝ ਆ ਰਿਹਾ। ਸੱਠ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਉੱਨੀ ਮਾਡਲ ਆ। ਗੱਡੀ ਦਾ ਜਿਹੜਾ ਬਜਟ ਹੈ, ਬਜਟ ਵੀ ਬਹੁਤ ਜੈਨੂਅਨ ਹੋਣ ਵਾਲਾ। ਗੱਡੀ ਦਾ ਬਜਟ ਹੈ ਸਿਰਫ ਤਿੰਨ ਲੱਖ ਰੁਪਈਆ ਜੀ, ਨੈਟ ਪ੍ਰਾਈਸ ਸਿਰਫ ਤਿੰਨ ਲੱਖ ਰੁਪਈਆ। ਤਿੰਨ ਲੱਖ ਰੁਪਏ ਤੁਹਾਨੂੰ ਇਹ ਗੱਡੀ ਮਿਲਣ ਵਾਲੀ ਹੈ ਜੀ ਵਿਦ ਐਨ ਓ ਸੀ। ਇਹ ਨਾ ਸਮਝੋ ਵੀ ਕਿਤੇ ਨੰਬਰ ਨੰਬਰ ਲਾ ਕੇ, ਕਿਉਂਕਿ ਸਿਰਫ ਐਨ ਓ ਸੀ ਨਾਲ। ਬਹੁਤ ਨਵੀਂ ਕਾਰ ਆ, ਆ ਕੇ ਲੈ ਜਾਓ ਧੂਰੀ ਕਾਰ ਬਾਜ਼ਾਰ ਬ੍ਰਾਂਚ ਪੋਹੀੜ ਤੋਂ। ਅਗਲੀ ਗੱਡੀ ਆ ਗਈ ਜੀ ਵੈਗਨਆਰ। ਜੇ ਸੀ ਐਨ ਜੀ ਲੈਣ ਦੇ ਇੱਛੁਕ ਹੋ, ਬਜਟ 'ਚ ਰਹਿਣਾ ਚਾਹੁੰਦੇ ਹੋ, ਐਵਰੇਜ ਲੈਣਾ ਚਾਹੁੰਦੇ ਹੋ ਪੈਂਤੀ ਤੋਂ ਚਾਲੀ ਕਿਲੋਮੀਟਰ ਦੀ, ਤਾਂ ਲੈ ਜਾਓ ਵੈਗਨਆਰ ਸਾਡੇ ਕੋਲ ਅਠਾਰਾਂ ਮਾਡਲ, ਉੱਚਾ ਮਾਡਲ, ਸੌ ਪਰਸੈਂਟ ਲੋਨ ਫੈਸਿਲਿਟੀ ਤੇ ਮਿਲ ਸਕਦੀ ਹੈ ਗੱਡੀ ਇਹ ਤੁਹਾਨੂੰ। ਤੇ ਅਠਾਰਾਂ ਮਾਡਲ ਗੱਡੀ ਹੈ ਤੇ ਤਿੰਨ ਲੱਖ ਰੁਪਈਆ ਵਿਦ ਐਨ ਓ ਸੀ ਦਾ ਰੇਟ ਆ। ਤਿੰਨ ਲੱਖ ਰੁਪਈਏ ਦੀ ਦਾ ਹੀ ਇਹ ਤੇ ਲੋਨ ਹੋ ਸਕਦਾ ਜੀ। ਤੇ ਟਾਇਰ ਵਗੈਰਾ ਨਵੇਂ ਨੇ, ਇੰਜਨ ਵਗੈਰਾ ਬਿਲਕੁਲ ਓਕੇ ਆ। ਲਓ ਜੀ, ਇਸ ਵੀਡੀਓ ਦੀ ਲਾਸਟ ਗੱਡੀ ਐਕਸੈਂਟ ਡੀਜ਼ਲ, ਡਿਜ਼ਾਇਰ ਦੇ ਰੇਟ ਤੋਂ ਬਹੁਤ ਜ਼ਿਆਦਾ ਡਿਜ਼ਾਇਰ ਜਿੱਡੀ ਗੱਡੀ ਹੁੰਦੀ ਹੈ ਜੀ ਐਕਸੈਂਟ ਇਹ। ਤੇ ਇੰਜਨ ਬਿਲਕੁਲ ਓਕੇ ਆ, ਸੀਲਡ ਆ ਨਾਲ ਦਾ ਵਾ। ਪੰਦਰਾਂ ਮਾਡਲ ਗੱਡੀ ਆ, ਤੁਹਾਨੂੰ ਦਵਾਂਗੇ ਤਿੰਨ ਲੱਖ ਰੁਪਏ ਦੇ ਬਜਟ 'ਚ। ਗੱਡੀ ਤੇ ਨਿਗਾਹ ਮਾਰ ਲਓ, ਗੱਡੀ ਬਹੁਤ ਸੋਹਣੀ ਆ ਤੇ ਲਗਭਗ ਸਵਾ ਦੋ ਢਾਈ ਲੱਖ ਰੁਪਏ ਦਾ ਇਹ ਗੱਡੀ ਤੇ ਲੋਨ ਵੀ ਹੋ ਸਕਦਾ ਜੀ। ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ, ਦੋ ਪਾਵਰ ਵਿੰਡੋ ਵਾਲੀ ਆ, ਓਰੀਜਨਲ ਪੇਂਟ ਦੀ, ਟੋਟਲ ਓਰੀਜਨਲ ਪੇਂਟ ਦੀ ਗੱਡੀ ਆ, ਕੋਈ ਪੀਸ ਪੇਂਟ ਨਹੀਂ, ਇਕੱਲੇ ਬੰਪਰ ਬੰਪਰ ਪੇਂਟ ਨੇ। ਦੋ ਹਜ਼ਾਰ ਪੰਦਰਾਂ ਮਾਡਲ, ਸਿਰਫ ਤਿੰਨ ਲੱਖ ਰੁਪਏ ਦੀ ਵਿਦ ਨੰਬਰ, ਪੰਜਾਬ ਨੰਬਰ ਲਾ ਕੇ ਤੁਹਾਨੂੰ ਗੱਡੀ ਮਿਲਣ ਵਾਲੀ ਆ।
ਡੀਜ਼ਲ ਦੇ ਵਿੱਚ ਪੱਚੀ ਤੋਂ ਤੀਹ ਦੀ ਐਵਰੇਜ ਦਿੰਦੀ ਆ। ਇਹ ਸੀਗਾ ਜੀ ਸਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਪੋਹੀੜ ਦਾ ਸਟਾਕ। ਵੀਡੀਓ ਸਾਡੀਆਂ ਪੈਂਦੀਆਂ ਰਹਿੰਦੀਆਂ, ਤਿੰਨ ਬ੍ਰਾਂਚ ਨੇ ਸਾਡੀਆਂ, ਪੋਹੀੜ, ਸੰਗਰੂਰ ਤੇ ਬਰਨਾਲਾ। ਤੇ ਤੁਸੀਂ ਪਿਛਲੀ ਵੀਡੀਓ ਦੇਖੀ ਆ, ਉਹ ਬਰਨਾਲਾ ਬ੍ਰਾਂਚ ਦੀ ਸੀਗੀ, ਇਹ ਪੋਹੀੜ ਬ੍ਰਾਂਚ ਦੀ ਆ। ਹਫਤੇ ਦੇ ਵਿੱਚ ਤਿੰਨ ਵੀਡੀਓ ਸਾਡੀਆਂ ਅਪਡੇਟ ਹੁੰਦੀਆਂ ਨੇ ਤੇ ਥੋੜਾ ਬਹੁਤ ਸਹਿਯੋਗ ਮਿਲਦਾ। ਬਹੁਤ ਸਾਡੇ ਜਿਹੜੇ ਸੱਜਣ ਨੇਗੇ, ਉਹ ਨਿਸਵਾਰਥ ਇਹਨੂੰ ਅੱਗੇ ਸ਼ੇਅਰ ਕਰਦੇ ਨੇ ਵੀਡੀਓ, ਕਿਉਂਕਿ ਇਹ 'ਚ ਥੋੜੀ ਸੱਚਾਈ ਸਾਡਾ ਮਤਲਬ ਹੁੰਦਾ ਵੀ ਥੋੜਾ, ਕਿਉਂਕਿ ਸਾਡਾ ਪੱਚੀ ਸਾਲ ਦਾ ਤਜਰਬਾ, ਤਾਂ ਅਸੀਂ ਥੋੜਾ ਜਿਹਾ ਆਪਦੇ ਤਜਰਬੇ 'ਚੋਂ ਗੱਲ ਕਰਦੇ ਹਾਂ, ਹਰ ਚੀਜ਼ ਨੂੰ ਕੋਸ਼ਿਸ਼ ਕਰਦੇ ਹਾਂ ਵੀ ਸਾਰਾ ਕੁਝ ਸਰਟੀਫਾਈਡ ਦੱਸਿਆ ਜਾਵੇ। ਤੇ ਬਾਕੀ ਜੇ ਡਿਟੇਲ 'ਚ ਜਾਣਕਾਰੀ ਲੈਣੀ ਹੈ ਤਾਂ ਨੀਚੇ ਦਿੱਤੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਡਿਟੇਲ ਦੇ ਵਿੱਚ ਵੀ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਰੱਖੋ, ਵਧੀਆ ਵਧੀਆ ਵੀਡੀਓ ਪੈਂਦੀਆਂ ਰਹਿੰਦੀਆਂ ਨੇ, ਸ਼ੇਅਰ ਕਰ ਦਿਆ ਕਰੋ। ਫਾਈਨਾਂਸ ਫੈਸਿਲਿਟੀ ਹੈਗੀ ਆ। ਐਡਰੈਸ ਦੁਬਾਰਾ ਨੋਟ ਕਰ ਲਓ, ਧੂਰੀ ਕਾਰ ਬਾਜ਼ਾਰ ਬ੍ਰਾਂਚ ਪੋਹੀੜ, ਆਪਣਾ ਸੰਗਰੂਰ ਲੁਧਿਆਣਾ ਰੋਡ ਦੇ ਉੱਪਰ, ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਪਹਿਲਾ ਪਿੰਡ ਪੈ ਜਾਂਦਾ ਲਹਿਰਾ, ਉੱਥੇ ਸਾਡਾ ਆਫਿਸ ਹੈ ਤੇ ਮੇਨ ਰੋਡ ਦੇ ਉੱਪਰ। ਹਾਂਜੀ, ਬਸ ਇੰਨੀ ਵੀਡੀਓ ਸੀ ਜੀ। ਤੇ ਆਪਦਾ ਧਿਆਨ ਰੱਖੋ, ਆਪਦੀ ਫੈਮਿਲੀ ਦਾ ਧਿਆਨ ਰੱਖੋ, ਟਾਈਮ ਦਿਵੋ ਫੈਮਿਲੀ ਨੂੰ ਤੇ ਗੱਡੀਆਂ ਲਿਜਾਂਦੇ ਰਹੋ, ਪੈਸੇ ਕਮਾਉਂਦੇ ਰਹੋ। ਸਤਿ ਸ਼੍ਰੀ ਅਕਾਲ।